ਅੱਛਾ ਸਰਤਾਜ ਜੀ, ਜਿਵੇਂ ਕਿ ਇਹਦੇ ਵਿੱਚ ਵੀ ਸਟੋਰੀ ਇੱਕ shayar ਦੀ ਹੈ ਤੇ ਤੁਸੀਂ ਰੀਅਲ ਲਾਈਫ 'ਚ ਵੀ shayar ਹੋ, ਫਿਰ ਈਜ਼ੀ ਰਿਹਾ ਇਹ ਰੋਲ ਕਰਨਾ?
ਹਾਂ ਹਾਂਜੀ, ਮੈਨੂੰ ਲੱਗਦਾ ਪਹਿਲੀਆਂ ਫਿਲਮਾਂ ਨਾਲੋਂ ਤਾਂ ਈਜ਼ੀ ਸੀਗਾ, ਕਿਉਂਕਿ ਜਿਹੋ ਜਿਹੇ ਤੁਸੀਂ ਹੁੰਦੇ ਆ, ਜਿਹੋ ਜਿਹਾ ਕੈਰੈਕਟਰ ਮਿਲ ਜਾਵੇ ਤੇ ਕੁਝ ਐਕਟ ਨਹੀਂ ਕਰਨਾ ਪੈਂਦਾ, ਨੈਚੁਰਲ ਰਹਿ ਜਾਂਦਾ।
ਅੱਛਾ, ਜਿਵੇਂ ਇਹਦੇ ਵਿੱਚ ਡਾਇਲੌਗ ਸੀਗਾ ਕਿ ਦਿਲ ਟੁੱਟਿਆ ਹੋਣਾ ਜ਼ਰੂਰੀ ਹੈ, ਸੋ ਇਹ ਕਿਹਾ ਵੀ ਜਾਂਦਾ ਹੈ ਕਿ ਜਿਹੜੇ shayar ਨੇ ਜਾਂ ਤੁਹਾਡੇ ਵਰਗੇ ਸਿੰਗਰ ਨੇ, ਤੁਸੀਂ ਵਾਕਈ ਬਾ ਕਮਾਲ ਗਾਣੇ ਦਿੱਤੇ ਨੇ, ਵਾਕਈ ਪਿਆਰ ਦੀ ਇੱਕ ਡੂੰਘਾਈ ਨਜ਼ਰ ਆਉਂਦੀ ਹੈ ਤੁਹਾਡੇ ਗਾਣਿਆਂ ਦੇ ਵਿੱਚ। ਸੋ ਮੈਂ ਤੁਹਾਡੇ ਕੋਲੋਂ ਜਾਨਣਾ ਚਾਹਾਂਗੀ ਕਿ ਵਾਕਈ ਤੁਸੀਂ ਵੀ ਇੰਨਾ ਗੂੜਾ ਪਿਆਰ ਕੀਤਾ ਹੈ ਜੋ ਤੁਹਾਡੇ ਗਾਣਿਆਂ 'ਚੋਂ ਦਿਖਦਾ ਹੈ?
ਆਬਵੀਅਸਲੀ ਮੁਹੱਬਤ ਤੋਂ ਬਿਨਾਂ shayar ਨਹੀਂ ਹੋ ਸਕਦੇ, ਪਰ ਦਿਲ ਟੁੱਟਣਾ ਮੇਰੇ ਖਿਆਲ 'ਚ ਜ਼ਰੂਰੀ ਨਹੀਂ ਹੁੰਦਾ। ਜਾਂ ਹੱਡ ਬੀਤੀ ਹੋਣੀ ਚਾਹੀਦੀ ਹੈ ਜਾਂ ਜੱਗ ਬੀਤੀ ਹੋਣੀ ਚਾਹੀਦੀ ਹੈ। ਜਿਹੜੇ ਲੋਕ ਕਿਸੇ ਦਾ ਦਰਦ ਓਨੀ ਹੀ ਸ਼ਿੱਦਤ ਨਾਲ ਮਹਿਸੂਸ ਕਰ ਸਕਦੇ ਆ, ਮੈਨੂੰ ਲੱਗਦਾ ਉਹ ਜ਼ਿਆਦਾ ਪ੍ਰੋਫਾਊਂਡ shayar ਬਣਦੇ ਆ।
ਬਿਲਕੁਲ ਜੀ, ਬਿਲਕੁਲ। ਸੋ ਸਾਰਿਆਂ ਨੇ ਦੇਖਣ ਜਾਣੀ ਹੈ ਇਹ ਮੂਵੀ। ਸੋ ਮੈਮ, ਤੁਹਾਡੇ ਕੋਲੋਂ ਮੈਂ ਪੁੱਛਣਾ ਚਾਹਾਂਗੀ ਤੁਹਾਡੀ ਖੂਬਸੂਰਤੀ ਦਾ ਰਾਜ। ਇੰਨੇ ਸਾਲਾਂ ਤੋਂ ਤੁਸੀਂ ਉੱਦਾਂ ਦੇ ਉੱਦਾਂ ਹੀ ਹੋ।
ਤੁਹਾਡੇ ਪਿਆਰ ਕਰਕੇ ਹੈ ਜੀ। Thank you so much. ਮੈਨੂੰ ਇਦਾਂ ਹੀ ਪਿਆਰ ਕਰਦੇ ਰਹੋ ਐਂਡ ਮੈਂ 20 ਸਾਲ ਹੋਰ ਤੁਹਾਡੇ ਲਈ ਫਿਲਮਾਂ ਬਣਾਉਂਦੀ ਰਵਾਂਗੀ। Thank you so much.
ਸੋ ਬਿਲਕੁਲ ਜੀ, ਸੋ ਹੁਣ ਸਰਤਾਜ ਜੀ ਤੇ Neeru Bajwa ਜੀ ਸਾਡੇ ਨਾਲ ਹੋਣ ਤੇ ਪਰਫਾਰਮੈਂਸ ਨਾ ਹੋਵੇ ਤੇ ਇਹ ਕਿੱਦਾਂ ਹੋ ਸਕਦਾ ਹੈ?
ਡੈਫੀਨਿਟਲੀ ਉਤਰੋਂ ਫਿਲਮ ਦਾ ਨਾਮ ਹੀ shayar ਆ, ਤੇ ਜੇ ਸਰਤਾਜ ਭਾਈ ਦੀ ਸ਼ਾਇਰੀ ਨਾ ਹੋਵੇ ਤੇ ਫਿਰ ਉਹ ਗੱਲ ਦਾ।
ਕੁਛ ਤਾਂ ਸੁਣਾਓ। ਬਿਲਕੁਲ ਜੀ, ਆਡੀਅੰਸ, ਸਾਡੇ ਸਕੂਲ ਦੇ ਬੱਚੇ, ਕਾਲਜ ਦੇ ਬੱਚੇ ਬਹੁਤ ਟਾਈਮ ਤੋਂ ਵੇਟ ਕਰ ਰਹੇ ਨੇ, ਉਹਨਾਂ ਲਈ ਕੁਝ ਤਾਂ ਬਣਦਾ ਹੈ।
ਸੋ ਭਾਜੀ- ਕੁਛ ਹੋ ਜਾਏ।
You want us ਗਾਉਣਾ ਹੈ ਜਾਂ ਕਿ ਬਸ?
ਹਾਂਜੀ ਹਾਂਜੀ, ਗਾਉਣਾ ਜੀ।
ਅੱਛਾ।
ਅਰੇ ਬੂਸਟ ਕਰੋ ਸੀਟੀਸੀ ਵਾਲਿਓ।
ਸੋ ਬਿਲਕੁਲ।
ਪਤਾ ਲੱਗਾ ਉਹਨਾਂ ਨੂੰ ਕਿੰਨੇ ਜਣੇ ਖੜੇ ਹੋ।
ਕਿਹੜਾ? ਤ੍ਰੈ। F sharp ਦ ਏ ਲਾ। ਖੁਸ਼ਬੂ ਅੱਜ ਮਿਲ ਕੇ, ਫੁੱਲ ਤੇ ਖੁਸ਼ਬੂ ਅੱਜ ਮਿਲ ਕੇ ਮਹਿਫਿਲ ਕਰਵਾਉਣ ਲੱਗੇ ਨੇ। ਧਰਤੀ ਤੋਂ ਲਈ ਇਜਾਜ਼ਤ ਸੁਪਨੇ ਰੰਗਵਾਉਣ ਲੱਗੇ ਨੇ। ਬੱਦਲਾਂ ਨੇ ਬੰਦੋਬਸਤ ਵੀ ਕੀਤੇ ਨੇ ਉਮਦਾ ਸਾਰੇ, ਧੁੱਪ ਹੋਰੀਂ ਲਾਉਣ ਕਨਾਤਾਂ ਮੌਸਮ ਜੀ ਗਾਉਣ ਲੱਗੇ ਨੇ। ਫੁੱਲ ਤੇ ਖੁਸ਼ਬੂ ਅੱਜ ਮਿਲ ਕੇ ਮਹਿਫਿਲ ਕਰਵਾਉਣ ਲੱਗੇ ਨੇ। ਧਰਤੀ ਤੋਂ ਲਈ ਇਜਾਜ਼ਤ ਸੁਪਨੇ ਰੰਗਵਾਉਣ ਲੱਗੇ ਨੇ। ਬੱਦਲਾਂ ਨੇ ਬੰਦੋਬਸਤ ਵੀ ਕੀਤੇ ਨੇ ਉਮਦਾ ਸਾਰੇ, ਧੁੱਪ ਹੋਰੀਂ ਲਾਉਣ ਕਨਾਤਾਂ ਮੌਸਮ ਜੀ ਗਾਉਣ ਲੱਗੇ ਨੇ। ਫੁੱਲ ਤੇ ਖੁਸ਼ਬੂ ਅੱਜ ਮਿਲ ਕੇ ਮਹਿਫਿਲ ਕਰਵਾਉਣ ਲੱਗੇ ਨੇ।
ਧਰਤੀ ਤੋਂ ਲਈ ਇਜਾਜ਼ਤ, ਸੁਪਨੇ ਰੰਗਵਾਉਣ ਲੱਗੇ। ਸ਼ਾਇਰਾਂ ਨੂੰ ਖਾਸ ਤੌਰ ਤੇ CGC ਸੱਦਿਆ ਲੱਗਦਾ, ਖਿਆਲਾਂ ਦਾ ਕੁੱਲ ਸਰਮਾਇਆ ਲਾਂਡਰਾਂ ਲੱਦਿਆ ਲੱਗਦਾ। ਸ਼ਾਇਰਾਂ ਨੂੰ ਖਾਸ ਤੌਰ ਤੇ ਇਸ ਮੌਕੇ ਸੱਦਿਆ ਲੱਗਦਾ, ਖਿਆਲਾਂ ਦਾ ਕੁੱਲ ਸਰਮਾਇਆ ਪੌਣਾਂ ਤੇ ਲੱਦਿਆ ਲੱਗਦਾ। ਸੁਣਿਓ ਸਰਤਾਜ ਹੋਰੀਂ ਵੀ, ਸੁਣਿਓ ਸਰਤਾਜ ਹੋਰੀਂ ਵੀ, ਹੁਣ ਕੁਛ ਫਰਮਾਉਣ ਲੱਗੇ ਨੇ। ਧਰਤੀ ਤੋਂ ਲਈ ਇਜਾਜ਼ਤ, ਸੁਪਨੇ ਰੰਗਵਾਉਣ ਲੱਗੇ ਨੇ। ਫੁੱਲ ਤੇ ਖੁਸ਼ਬੂ ਅੱਜ ਮਿਲ ਕੇ ਮਹਿਫਿਲ ਕਰਵਾਉਣ ਲੱਗੇ ਨੇ। ਧਰਤੀ ਤੋਂ ਲਈ ਇਜਾਜ਼ਤ, ਸੁਪਨੇ ਰੰਗਵਾਉਣ ਲੱਗੇ ਨੇ। ਫੁੱਲ ਤੇ ਖੁਸ਼ਬੂ ਅੱਜ ਮਿਲ ਕੇ ਮਹਿਫਿਲ ਕਰਵਾਉਣ ਲੱਗੇ। ਫੁੱਲ ਤੇ ਖੁਸ਼ਬੂ ਅੱਜ ਮਿਲ ਕੇ ਮਹਿਫਿਲ ਕਰਵਾਉਣ ਲੱਗੇ ਨੇ। ਧਰਤੀ ਤੋਂ ਲਈ ਇਜਾਜ਼ਤ, ਸੁਪਨੇ ਰੰਗਵਾਉਣ ਲੱਗੇ। ਫੁੱਲ ਤੇ ਖੁਸ਼ਬੂ ਅੱਜ ਮਿਲ ਕੇ ਮਹਿਫਿਲ ਕਰਵਾਉਣ ਲੱਗੇ ਨੇ। ਧਰਤੀ ਤੋਂ ਲਈ ਇਜਾਜ਼ਤ, ਸੁਪਨੇ। Thank you so very much. 19th of April ਨੂੰ ਸਾਡੀ ਫਿਲਮ ਆ ਰਹੀ ਹੈ ਸ਼ਾਇਰ, ਜ਼ਰੂਰ ਇੱਕ ਵਾਰੀ ਦੇਖਣਾ ਜੀ। ਚੜ੍ਹਦੀ ਕਲਾ, ਰੱਬ ਰਾਖਾ, ਸਤਿ ਸ੍ਰੀ ਅਕਾਲ।
ਇੱਕ ਮਿੰਟ ਭਾਜੀ, ਇੱਕ ਮਿੰਟ ਜੀ, ਇੱਕ ਮਿੰਟ ਮਾੜਾ ਜਿਹਾ।
ਇੰਨੀ ਜਲਦੀ ਨਹੀਂ ਜਾਣ ਦਵਾਂਗੇ ਤੁਹਾਨੂੰ।
ਬਿਲਕੁਲ, ਬਿਲਕੁਲ। ਸੋ ਕਮਾਲ ਦਾ ਆ, ਇੱਕ ਮਿੰਟ, ਆ ਮਾਈਕ, ਐਕਸਕਿਊਜ਼ ਮੀ। ਸੋ ਸਾਰਿਆਂ ਨੇ ਵਾਅਦਾ ਕਰਨਾ ਅੱਜ ਵੀ ਸ਼ਾਇਰ ਫਿਲਮ ਜ਼ਰੂਰ ਦੇਖਣ ਜਾਣਾ ਤੇ ਘਰਦਿਆਂ ਨੂੰ ਨਾਲ ਲੈ ਕੇ ਜਾਣਾ। ਸੋ ਹੁਣ ਮੈਂ ਗੁਜ਼ਾਰਿਸ਼ ਕਰਾਂਗਾ CGC group of colleges ਦੇ campus director, dean student welfare, director admin ਵੀ ਉਹ ਸਟੇਜ ਤੇ ਆਉਣ ਤਾਂ ਕਿ ਡਾਕਟਰ Satinder Sartaaj ਔਰ ਮੈਡਮ Neerubajwa ਜੀ, ਉਹਨਾਂ ਦਾ ਸਨਮਾਨ ਕੀਤਾ ਜਾਏਗਾ। ਪਲੀਜ਼।
ਸੀਜੀਸੀ ਵਾਲੇ ਚੁੱਪ ਹੋ ਗਏ ਫਿਰ।
ਹੁਣ ਚੁੱਪ ਹੋਣਾ ਬਣਦਾ ਨਹੀਂ ਤੁਹਾਡਾ।
ਚੰਡੀਗੜ੍ਹ ਤੱਕ ਆਵਾਜ਼ ਆਣੀ ਚਾਹੀਦੀ ਹੈ। ਸੋ ਇੱਕ ਮੋਮੈਂਟਮ ਭੇਟ ਕੀਤਾ ਜਾਏਗਾ as a token of love and respect.